ਕੈਨੇਡਾ, ਮੈਕਸੀਕੋ ਤੇ ਚੀਨ ਨੇ ਟਰੰਪ ਦੇ ਟੈਕਸ ਟੈਰਿਫ ਦਾ ਜਵਾਬ ਦੇਣਾ ਹੁਣ ਸ਼ੁਰੂ ਕਰ ਦਿੱਤਾ ਆ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਨ ਟਰੂਡੋ ਨੇ ਵੀਹ ਬਿਲੀਅਨ ਡਾਲਰ ਦੇ ਅਮਰੀਕਨ ਸਮਾਨ ਤੇ ਪੱਚੀ ਪਰਸੈਂਟ ਤੱਕ ਟੈਕਸ ਲਗਾਉਣ ਦਾ ਐਲਾਨ ਕਰ ਦਿੱਤਾ ਹੈ। ਇਹਨਾਂ ਦੇ ਵਿੱਚ beer, bourbon, wine, orange juice ਤੇ ਹੋਰ ਬਹੁਤ ਸਾਰੇ ਹੋਮ ਅਪਲਾਇੰਸ ਵਗੈਰਾ ਸ਼ਾਮਲ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਅਗਰ ਅਮਰੀਕਾ ਨੇ ਇੱਕੀ ਦਿਨਾਂ ਦੇ ਵਿੱਚ ਇਹ ਆਪਣੇ ਟੈਕਸ ਵਾਪਸ ਨਹੀਂ ਲਏ, ਤਾਂ ਕੈਨੇਡਾ ਹੋਰ ਟੈਕਸ ਲਗਾਉਣ ਨੂੰ ਤਿਆਰ ਹੈ, ਜਿਸ ਦੀ ਵੈਲਿਊ ਛਿਆਸੀ ਬਿਲੀਅਨ ਤੱਕ ਹੋ ਸਕਦੀ ਹੈ। ਦੂਜੇ ਪਾਸੇ ਮੈਕਸੀਕੋ ਦੀ ਰਾਸ਼ਟਰਪਤੀ ਕਲਾਉਡੀਆ ਨੇ ਵੀ ਕਿਹਾ ਕਿ ਅਮਰੀਕਾ ਦੇ ਟੈਕਸ ਦਾ ਜਵਾਬ ਦੇਣ ਵਾਸਤੇ ਉਹਨਾਂ ਕੋਲ ਮਲਟੀਪਲ ਪਲਾਨਸ ਨੇ, ਪਰ ਹਾਲੇ ਤੱਕ ਉਹਨਾਂ ਨੇ ਕੋਈ ਤੁਰੰਤ ਕਾਰਵਾਈ ਨਹੀਂ ਕੀਤੀ। ਮੀਨਵਾਈਲ ਚਾਈਨਾ ਤੇਜ਼ੀ ਨਾਲ ਕਦਮ ਚੁੱਕ ਰਿਹਾ ਹੈ ਤੇ ਚਾਈਨਾ ਨੇ ਕਿਹਾ ਕਿ ਦਸ ਮਾਰਚ ਤੋਂ ਤਕਰੀਬਨ ਦਸ ਤੋਂ ਪੰਦਰਾਂ ਪਰਸੈਂਟ ਤੱਕ ਵਾਧੂ ਟੈਕਸ ਲਗਾਉਣ ਦਾ ਅਸੀਂ ਐਲਾਨ ਕਰਨ ਜਾ ਰਹੇ ਹਾਂ। ਟਰੰਪ ਦੇ ਇਸ ਟੈਰਿਫ ਪਲਾਨ ਦਾ ਅਸੀਂ ਵੀ ਮੂੰਹ ਤੋੜ ਜਵਾਬ ਦੇਵਾਂਗੇ। ਸੋ ਇਸ ਸਿਚੁਏਸ਼ਨ ਕਰਕੇ ਟ੍ਰੇਡ ਵਾਰ ਦਾ ਖਤਰਾ ਇੱਕ ਵਾਰੀ ਫਿਰ ਗਲੋਬਲ।